ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਡਾਲਾ, ਭੋਮਾ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਤੇ ਦੋਵਾਂ ਦੇ ਮਗਰ ਹੀ ਵੱਛੀਆਂ ਵਾ। ਸੂਈਆਂ ਦੇ ਇਹ ਵਾਦਾ ਕਿ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੂਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਠੀਕ ਆ।
ਹਾਂਜੀ ਵੀਰ ਜੀ।
ਐਰਕੀ ਉਸ ਤਰ੍ਹਾਂ ਲੋਹੜੀ ਤੇ ਸਾਰਿਆਂ ਦੀ ਬੜੀ ਵਧੀਆ ਨਿਕਲੀ ਆ, ਤੇ ਪਰ ਐਰਕੀ ਤੁਹਾਡੀ ਥੋੜ੍ਹੀ ਕੁ ਢਿੱਲੀ ਨਿਕਲੀ ਆ।
ਚਲੋ ਕੋਈ ਗੱਲ ਨਹੀਂ ਵੀਰ ਜੀ, ਜੋ ਰੱਬ ਨੂੰ ਮਨਜ਼ੂਰ ਹੋਣਾ ਤੇ ਉਹੀ ਆ।
ਹਾਂਜੀ ਹਾਂਜੀ
ਹਾਂਜੀ, ਇਹ ਵਾਧੇ ਘਾਟੇ ਇਦਾਂ ਚੱਲਦੇ ਰਹਿੰਦੇ ਆ।
ਹਾਂਜੀ ਹਾਂਜੀ
ਬਾਕੀ ਇਹ ਮੇਲੇ ਦੀ ਪੱਗ ਗੁਆਚੀ ਮੇਲੇ ਹੀ ਲੱਭਣੀ ਆ, ਤੇ ਜੇ ਦਿਲ ਛੱਡ ਜੀਏ ਤੇ ਫਿਰ ਨਹੀਂ ਇਹ ਕੰਮ ਚੱਲਦਾ।
ਹਾਂਜੀ ਹਾਂਜੀ।
ਬਾਕੀ ਜੋ ਰੱਬ ਨੂੰ ਮਨਜ਼ੂਰ ਹੋਣਾ ਉਹ ਆ।
ਉਦੋਂ ਤੁਸੀਂ ਬੜੇ ਸ਼ੌਂਕ ਨਾਲ ਦੋ ਵੈੜਾਂ ਚੰਗੀਆਂ ਲਿਆਂਦੀਆਂ ਸੀ ਹਨਾ, ਜੋੜਾ ਹੀ
ਹਾਂਜੀ ਹਾਂਜੀ, ਬਾਕੀ ਲਿਆਂਦੇ ਵੀਰ ਬ੍ਰਾਂਡ ਪੀਸ ਸੀ, ਪਰ ਪਤਾ ਨੀ ਮਹਾਰਾਜ ਕੀ ਚੱਕਰ ਬਣ ਗਿਆ, ਦੋਵੇਂ ਇਦਾਂ ਹੋ ਗਈਆਂ, ਜੋੜਾ ਹੀ ਮਰ ਗਿਆ ਏ।
ਜੋੜਾ ਹੀ ਮਰ ਗਿਆ ਹਨਾ, ਦੋਵੇਂ ਦੋਵੇਂ ਗਾਵਾਂ ਮਰ ਗਈਆਂ।
ਚੰਗੀਆਂ ਵੀਰ ਜੀ ਵਹਿੜਾਂ ਵਧੀਆ ਟੌਪ ਦੀਆਂ।
ਕੀ ਗੱਲ ਕੀ ਹੋ ਗਈ ਸੀ?
ਮਹਾਰਾਜ ਜਾਂਦਾ ਵੀਰ ਜੀ, ਦਿਨ ਚੜ੍ਹਦੇ ਮਰੀਆਂ ਪਈਆਂ ਸੀ ਤੇ ਝਿੱਗ ਵਗ ਗਈ ਸੀ ਮੂੰਹ ਚੋਂ।
ਅੱਛਾ ਅੱਛਾ, ਜਾਂ ਕੋਈ ਖਾ ਪੀ ਲਿਆ ਵੱਧ ਘੱਟ।
ਹਾਂਜੀ ਹਾਂਜੀ, ਮਹਾਰਾਜ ਜਾਂਦਾ ਜੇ ਪਤਾ ਹੀ ਉਹ ਤਾਂ ਆਪਾਂ ਲੱਖ ਦੇ ਥੱਲੇ ਆਪਾਂ ਆ ਗਏ ਆ ਤੇ।
ਅੱਛਾ, ਚਲੋ।
ਹਾਂਜੀ, ਬਾਕੀ ਚਲੋ ਕੋਈ ਗੱਲ ਨਹੀਂ ਆ, ਹੋਰ ਮਿਹਨਤ ਕਰਾਂਗੇ, ਵੱਧ ਕਰਾਂਗੇ। ਦਿਲ ਛੱਡਿਆ ਕੰਮ ਨਹੀਂ ਚੱਲਦਾ ਹੁੰਦਾ, ਤਾਂ ਪਾਈ ਆ।
ਹਾਂਜੀ ਹਾਂਜੀ। ਹਾਂ ਚਲੋ, ਇਹ ਘਾਟੇ ਵਾਧੇ ਨਾਲ ਹੀ ਆ ਕੇ ਸਾਰਿਆਂ ਦੇ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਕੋਈ ਗੱਲ ਨਹੀਂ ਆ। ਬਾਕੀ ਬੜਿਆਂ ਭਰਾਵਾਂ ਸਾਥ ਦਿੱਤਾ ਜਿੰਨਾ ਜਿੰਨਾ ਪਾ ਲੱਗਾ ਵਾ।
ਇਹ ਜਿਸ ਤਰ੍ਹਾਂ ਹੁਣ ਤੁਸੀਂ ਠੀਕ ਆ ਠੀਕ ਆ।
ਹਾਂਜੀ ਵੀਰ ਜੀ,
ਇਹ ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਵੀ ਮੇਲੇ ਦੀ ਪੱਗ ਬਾਚੀ ਮੇਲੇ ਨੀ ਲੱਭਣੀ, ਜੇ ਇਹਨਾਂ ਚੋਂ ਘਾਟਾ ਪਿਆ ਤੇ ਇਹਨਾਂ ਨੇ ਪੂਰਾ ਕਰਨਾ ਵਾ, ਇਹਨਾਂ ਨੇ ਪੂਰਾ ਕਰ ਦੇਣਾ।
ਮੇਲੇ ਹੀ ਲੱਭਣੀ ਆ, ਇਹਨਾਂ ਚੋਂ ਪੂਰਾ ਹੋਣਾ ਵੀਰ ਜੀ। ਹਾਂਜੀ,
ਇਹ ਆ ਵੀ ਚਲੋ ਕੰਮ ਸਾਫ ਸੁਥਰਾ ਰੱਖੋ ਤੇ ਆਪੇ ਕੀ ਪਤਾ ਕਿੰਨੇ ਗੁਣਾ ਹੋ ਕੇ ਮਿਲਣਾ ਬਾਅਦ 'ਚ।
ਬਿਲਕੁਲ ਬਿਲਕੁਲ ਵੀਰ ਜੀ, ਮਹਾਰਾਜ ਫੇਰ ਗੱਲ ਟਹਿਣਾ ਮਾਰਦਾ, ਕੋਈ ਗੱਲ ਨਹੀਂ ਆ, ਜੀਉਂਦੇ ਨਾਲ ਮੇਲੇ ਆ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਵੀਰ ਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹਦੇ ਤੋਂ ਹੀ ਕਰ ਲਈਏ। ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਸੂਈ ਵੀਰ ਜੀ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਵੀਹ ਤੋਂ ਪੱਚੀ ਦਿਨ ਦਾ ਟਾਈਮ ਹੋ ਗਿਆ, ਮਗਰ ਵੱਛੀ ਹੈ ਇਹਦੇ।
ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਦੁੱਧ ਵੀਰ ਜੀ ਪੱਕਾ ਬਾਰਾਂ ਕਿਲੋ ਹੋਊਗਾ, ਜਿਹੜਾ ਮੇਰਾ ਮਰਜ਼ੀ ਵੀਰ ਆ ਕੇ ਦੋਵੇਂ ਟਾਈਮ ਚੋਏ। ਤੇ ਬਾਕੀ ਵੀਰ ਜੀ ਇਹਦਾ ਥਣ ਪਹਿਲਾਂ ਵੇਖਣ ਨੂੰ ਛੋਟਾ ਜਿਹਾ ਆਪਦਾ ਵਾ, ਪਰ ਪਸਮਾ ਕੇ ਪੂਰੇ ਥਣ ਕੱਢ ਜਾਂਦੀ ਆ, ਪੂਰੇ ਚਵਾਈ ਵਾਲੇ ਥਣ ਹੋ ਜਾਂਦੇ ਆ।
ਅੱਛਾ ਅੱਛਾ।
ਹਾਂਜੀ, ਬਾਕੀ ਕੱਦ ਵਜਨ ਪੂਰਾ ਫੁੱਲ ਜੇ।
ਕੱਦ ਕਾਠ ਤੇ ਪੂਰਾ ਚੰਗਾ ਆ ਹਨਾ, ਸੋਹਣੀ ਵੈੜ ਯਾਰ ਸ਼ਹਿਰ ਚ ਆ।
ਹਾਂਜੀ ਹਾਂਜੀ,
ਤੋਰੋ ਹਾਂ ਇੱਕ ਵਾਰੀ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਸ਼ਹਿਰ ਵੈੜ ਦੀ। ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤਾਂ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਆਜੋ ਲੈ ਆ ਵੀਰ ਜੀ। ਕੱਦ ਕਾਠ ਪੱਖੋਂ ਜਵਾਨ ਆ ਉਤਰਾ, ਤੇ ਜਿਹੜਾ ਰੰਗ ਇਹ ਕਾਫੀ ਘੱਟ ਲੱਭਦਾ ਤੇ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਸ਼ਹਿਰ ਵੈੜਾਂ ਦੀ।
ਦੁੱਧ ਹੁਣ ਬਾਰਾਂ ਲੀਟਰ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ। ਆਹ ਦੇਖ ਸਕਦੇ ਹਵਾਨਾ ਇਹਦਾ ਕਰੀ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਬਾਕੀ ਵੀ ਠੰਡੀ ਧੀਰੀ ਵੇਖ ਲਓ, ਭਾਵੇਂ ਇੱਦਾਂ ਬਹਿ ਜਾਓ।
ਉਸ ਤਰ੍ਹਾਂ ਵੀ ਠੰਡੀ ਤੇ ਰਹੀ ਆ।
ਆਹ ਵੇਖੋ, ਭਾਵੇਂ ਕੋਈ ਜਵਾਕ ਬਹਿ ਜੇ।
ਠੀਕ ਹੈ। ਤੇ ਮੁੱਲ ਕਿੰਨਾ ਜਿਹਦਾ ਫਿਰ?
ਮੁੱਲ ਵੀਰ ਜੀ ਗੱਲ ਇਹ ਆ ਵੀ ਚਲੋ ਸਾਨੂੰ ਭਾੜਾ ਮਿਲੀ ਆ, ਬਾਕੀ ਡਿਮਾਂਡ ਤਾਂ ਬੜੀ ਹੁੰਦੀ ਹੈ ਚੀਜ਼ ਦੀ, ਪਰ ਇਹ ਵੀ ਸਾਨੂੰ ਭਾਣਾ ਮਿਲ ਗਈ, ਆਪਾਂ ਇਹ ਨਹੀਂ ਵੀ ਅੱਗ ਨਹੀਂ ਫੱਕ ਦੇਣੀ, ਹਜ਼ਾਰ ਦੋ ਹਜ਼ਾਰ ਰੱਖ ਕੇ ਰੇਟ ਪਾ ਦੇਣਾ ਆਪਾਂ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ।
ਮੁੱਲ ਭਾਵੇਂ ਵੱਛੀ ਵੀਰ ਜੀ ਪਚਵੰਜਾ ਹਜ਼ਾਰ ਦੀ ਵੇਚ ਦਈਏ, ਪਰ ਹੁਣ ਜਿਹੜੀ ਵੱਛੀ ਜੱਸ ਨੂੰ ਦੇ ਦਾਂਗੇ ਨਾ ਅਠਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ।
ਹਾਂਜੀ, ਬਾਕੀ ਵੀਰ ਜੀ ਭਾਣਾ ਥੋੜਾ ਨਿੱਘ ਰੱਖਦੀ, ਦੁੱਧ ਬਾਰਾਂ ਕਿਲੋ ਪੱਕਾ ਜੇ ਲੀਟਰ ਮਾਰਵਾ
ਤੇ ਮਾਨਤਾਨ ਖੁੱਲਾ ਕਰਨਾ ਵਿੱਚ?
ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਭੈਣ ਭਰਾ ਫੋਨ ਲਾਊ ਕਰਦਾ, ਬਾਕੀ ਤੁਸੀਂ ਵੀ ਕਰਾ ਲਓ, ਕੋਈ ਗੱਲ ਨਹੀਂ ਜੀ।
ਅੱਛਾ, ਕਿੰਨੇ ਦੀ ਕਰਦੀ ਹੈ?
ਵੀਰ ਜੀ ਪੰਤਾਲੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ
ਇਹ ਚੋਂ ਵੀ ਖੁੱਲਾ ਮਾਨਤਾਨ?
ਕਰਦਾ ਵੀਰ ਜੀ, ਕੋਈ ਭੈਣ ਭਰਾ ਫੋਨ ਮਾਲ ਮੁੱਲ ਆਵੇ ਵੀਰ ਕੋਈ।
ਅੱਛਾ, ਮਤਲਬ ਕਿ ਕੋਈ,
ਹਾਂਜੀ ਹਾਂਜੀ, ਬਾਕੀ ਵੱਛੀ ਚੰਗੀ ਹੈ ਵੀਰ ਜੀ, ਨਵਾਂ ਡੰਗਰ ਆ, ਕੋਈ ਚਾਰ ਸੌ ਵਿੱਚ ਚੂਣ ਵਾਲਾ।
ਹਾਂਜੀ, ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ, ਖਾਲੀ ਤੁਸੀਂ ਵੀ ਨਹੀਂ ਮੋੜਨਾ ਹਨਾ?
ਬਸ ਬਸ ਨਹੀਂ ਮੋੜਦੇ ਵੀਰ ਜੀ, ਆਪਾਂ ਨਹੀਂ ਮੋੜਦੇ।
ਠੀਕ ਆ। ਤੇ ਹੁਣ ਆਹ ਗਾਂ ਇੱਕ ਆ ਵੀ ਕ੍ਰੋਸ 'ਚ ਹੀ ਆ, ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਤੇ ਆਹ ਦੋਵਾਂ ਦੀਆਂ ਹੀ ਵੱਛੀਆਂ ਵਾ, ਇੱਕੋ ਜਿਹੀਆਂ ਹੀ ਆ ਦੋਵੇਂ, ਇੱਕੋ ਜਿਹੇ ਦਿਨਾਂ ਦੀਆਂ ਜਾਤਦੀਆਂ ਵਾ। ਇਹਨੂੰ ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹਨੂੰ ਵੀਰ ਜੀ ਵੀਹ ਪੱਚੀ ਦਿਨ ਦਾ ਸਮਾਂ ਗਿਆ, ਵੱਛੀਆਂ ਦੋਵੇਂ ਤੁਹਾਡੇ ਸਾਹਮਣੇ।
ਇੱਕੋ ਜਿਹੀਆਂ ਹੀ ਆ ਲਗਭਗ, ਇੱਕ ਉਹਦੀ ਆ ਤੇ ਇੱਕ ਉਹਦੀ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੇ
ਇਹਦੇ ਵਿੱਚ ਜਿਹੜਾ ਨੈਟ ਦੁੱਧ ਹੈ ਇਸ ਟਾਈਮ ਚੌਦਾਂ ਕਿਲੋ ਜੇ, ਤੇ ਚਵਾਈ ਵੀਰ ਜੀ ਕਾਹਨੂੰ ਗੱਲਾਂ ਲੱਗੀ ਹੋਊਗੀ, ਇਹਦੀ ਚਵਾਈ ਲੱਖ ਰੁਪਏ ਦੇ ਗਾਣਾ ਕਿਹੜੀ ਇਹਨੇ ਲੱਗੂਗੀ।
ਤਿਆਰ ਜਿਹੜਾ? ਅੱਛਾ,
ਜੇ ਕਹਿੰਦੇ ਜਾ ਸਿੱਖਣੀ ਹੈ ਤੋਂ ਸਿੱਖ ਸਕਦਾ ਵਾ।
ਤੇ ਉਤਰਾਂ ਨੂੰ ਕਿੰਨਾ ਤਿਆਰ ਦੁੱਧ ਦੱਸਿਆ ਜੀ?
ਚੌਦਾਂ ਕਿਲੋ ਵੀਰ ਜੀ ਮਿਣ ਕੇ ਦਵਾਂਗੇ ਘਰੋਂ।
ਤਿਆਰ ਜਿਹੜਾ ਤੋਰ।
ਹਾਂਜੀ ਹਾਂਜੀ ਵੀਰ ਜੀ, ਬਾਕੀ ਪੂਰੀ ਰਾਜੀ ਵੈੜ ਆ, ਵੱਡੇ ਕੱਦ ਕੱਟਦੀ ਆ।
ਠੀਕ ਹੈ। ਚੌਦਾਂ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਆ ਜਾਓ ਲੈ ਵੀਰ ਜੀ। ਕੱਦ ਕਾਠ ਦੀ ਚਲੋ ਇਹ ਵੀ ਚੰਗੀ ਆ, ਹੌਲੀ ਹੌਲੀ ਲੈ ਜਾ, ਥੋੜਾ ਡਰਦੀ ਡਰਦੀ ਆ ਸਾਡੇ ਕੋਲ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਵੀਰ ਤੁਸੀਂ ਦੱਸ ਦਿਓ ਕਿੰਨੇ ਕੁ ਦੀ ਜਾਇਜ਼ ਆ।
ਆਪ ਹੀ ਕਰ ਦਿਓ।
ਬਾਕੀ ਵੀਰ ਜੀ ਸਾਂਭੀ ਸੁੰਭੀ ਚੰਗੀ ਰਾਜੀ ਰੂਜੀ ਆ, ਘਰ ਵਧੀਆ ਸੋਹਣੀ ਲੱਗੂਗੀ।
ਹਾਂਜੀ
ਬਾਕੀ ਜਿਹੜਾ ਇਹਦਾ ਦੁੱਧ ਹੈ ਵੀਰ ਜੀ ਛੇ ਫੈਂਟ ਵਾਲਾ ਜੀ।
ਹਾਂਜੀ। ਅੱਛਾ
ਹਾਂਜੀ, ਇਹ ਵੀਰ ਜੀ ਵਿੱਚ ਨੂੰ ਭਾਵੇਂ ਵੀ ਪਚਵੰਜਾ ਦੀ ਵੇਚ ਦਈਏ, ਬਾਕੀ ਵੀ ਪੰਜਾਹ ਚ ਮਾਨਤਨ ਕਰ ਦਾਂਗੇ।
ਅੱਛਾ, ਪੰਜਾਹ ਚੋਂ ਕਰ ਦੋਗੇ ਮਾਨਤਾਨ, ਖੁੱਲਾ ਕਰ ਦੋਗੇ ਮਾਨਤਾਨ?
ਹਾਂਜੀ ਹਾਂਜੀ ਕਰ ਦਾਂਗੇ। ਕੋਈ ਨਹੀਂ ਵੀਰ ਭਰਾ ਕੋਈ ਫੋਨ ਲਾਵੇ ਮੋੜਦੇ ਬੰਦੇ ਦੇ ਕਿੱਥੇ ਦੇਣੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਲੋਹੜੀ ਬਾਅਦ ਪਹਿਲੀ ਵੀਡੀਓ ਵਾ, ਮਾਲ ਵੇਚਣਾ ਵਾ, ਨਵਾਂ ਲਿਆ ਕੇ ਫੇਰ ਕੰਮ ਤੋਂ ਰੌਣੇ ਬਣਾਂਗੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਇਹੋ ਵੀਰ ਜੀ ਕਦੇ ਕਹਿਣਾ ਕੋਈ ਧੋਖਾ ਮਾੜਾ ਕਰੋ ਨਾ, ਠੀਕ ਆ।
ਹਾਂਜੀ,
ਸੱਜਣਾ ਸੂਈਆਂ ਹੈਗੀਆਂ, ਇੱਥੇ ਆਓ, ਦੋਵੇਂ ਟਾਈਮ ਚਵਾਈ ਕਰੋ ਆਪਦੀ, ਠੀਕ ਹੈ ਨਾ, ਤਸੱਲੀ ਕਰਕੇ।
ਤਸੱਲੀ ਕਰਕੇ ਖੜੋ ਹਨਾ।
ਪੈਸੇ ਬੜੇ ਔਖੇ ਬਣਦੇ ਆ, ਕਿਸੇ ਦਾ ਰੁਪਈਆ ਮਾਰੀ ਵੀਰ ਚੰਗੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਜ਼ਰੂਰ ਚੁਆਈ ਕਰਾ ਲਿਆ ਕਰੋ, ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ।